ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਵਲੌਗ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਥੇ ਲੱਗੇ ਹਾਂ ਜੀ ਆਪਾਂ ਨਿਊ ਵਲੌਗ ਦੀ ਸਟਾਰਟਿੰਗ ਕਰਨ। ਸਟਾਰਟਿੰਗ ਕੀਤੀ ਆਪਾਂ ਦੁਪਹਿਰ ਤੋਂ। ਹਾਂਜੀ, ਦੋ ਵਜੇ ਦਾ ਟਾਈਮ ਹੈ, ਸ਼ਾਇਦ ਇੱਕ ਜਾਂ ਦੋ ਵਜੇ ਦਾ, ਪੱਕਾ ਨਹੀਂ ਯਾਦ ਹੈਗਾ। ਅੱਜ ਦੁਪਹਿਰੇ ਮੂਡ ਹੋਇਆ ਸੀ ਸਾਰਿਆਂ ਦਾ ਵੀ ਮੈਗੀ ਖਾਣੀ ਆ। ਬਸ ਇੱਥੇ ਲੱਗੀ ਸੀ ਮੈਂ ਮੈਗੀ ਬਣਾਉਣ। ਵੈਸੇ ਚਲੋ ਸਾਰੇ ਕਹਿੰਦੇ ਨੇ ਨਾ ਵੀ ਖਾਣੀ ਨਹੀਂ ਚਾਹੀਦੀ ਆ, ਮੈਦਾ ਅਵੋਇਡ ਕਰਨਾ ਚਾਹੀਦਾ ਹੈ ਨਾ ਸਭ ਨੂੰ, ਕਿਉਂਕਿ ਵੀ ਚਿੱਟੀਆਂ ਚਾਰ ਚੀਜ਼ਾਂ ਨੇ, ਅਗਰ ਆਪਾਂ ਆਪਦੀ ਲਾਈਫ ਦੇ ਵਿੱਚੋਂ ਇਹ ਕੱਢ ਦਈਏ ਤਾਂ ਨਾ ਆਪਣੀ ਜ਼ਿੰਦਗੀ ਸੌਖੀ ਹੋ ਸਕਦੀ ਹੈ, ਆਪਣੀ ਸਿਹਤ ਸੌਖੀ ਹੋ ਸਕਦੀ ਹੈ। ਜ਼ਿੰਦਗੀ ਤਾਂ ਚਲੋ ਜੇ ਸਿਹਤ ਸੌਖੀ ਹੈ ਤਾਂ ਜ਼ਿੰਦਗੀ ਵੀ ਸੌਖੀ ਹੈ ਨਾ। ਪਰ ਇੱਥੇ ਕਹਿੰਦੇ ਹੁੰਦੇ ਨੇ ਵੀ ਜੀਭ ਜਿਹੜੀ ਇਹ ਵੱਸ ਵਿੱਚ ਨਹੀਂ ਨਾ ਆਉਂਦੀ ਹੈਗੀ ਬੰਦੇ ਦੇ, ਤਾਂ ਕਰਕੇ ਬਸ ਇੱਥੇ ਲੱਗੀ ਸੀ ਮੈਂ ਮੈਗੀ ਬਣਾਉਣ। ਵੈਸੇ ਅਦਰਵਾਈਜ਼ ਨਾ ਮੈਂ ਇਹ ਚੀਜ਼ ਉਹ ਕਰ ਦਿੰਦੀ ਹਾਂ ਵੀ ਜਿਵੇਂ ਅਸੀਂ ਮੈਗੀ ਬਣਾਉਣੀ ਵੀ ਆ ਤਾਂ ਉਹ ਆਟੇ ਵਾਲੀ ਓ ਬਣਾਉਂਦੇ ਹੁੰਦੇ ਹਾਂ, ਮੈਦੇ ਵਾਲੀ ਜਿਹੜੀ ਆਮ ਮੈਗੀ ਹੁੰਦੀ ਉਹ ਨਹੀਂ ਬਣਾਉਂਦੇ ਹੈਗੇ, ਉਹ ਤਾਂ ਅਵਾਇਡ ਹੀ ਕਰੀਦੀ ਆ ਹੈ ਨਾ। ਬਾਕੀ ਚਲੋ ਇਹ ਆ ਵੀ ਕਹਿੰਦੇ ਨੇ ਹੈ ਨਾ ਵੀ ਬਾਕੀ ਯਕੀਨ ਹੈ ਜਾਂ ਨਹੀਂ ਹੈ ਉਹ ਤਾਂ ਨਹੀਂ ਕੁਛ ਕਹਿ ਸਕਦੇ ਵੀ ਪੱਕਾ ਹੈ। ਇਹ ਗੱਲ ਵੀ ਆਟੇ ਦੀ ਹੁੰਦੀ ਹੈ ਜਾਂ ਵਿੱਚ ਥੋੜ੍ਹਾ ਬਹੁਤਾ ਉਹ ਕਰਦੇ ਨੇ। ਬਸ ਨਾਲੇ ਮੈਂ ਮੈਗੀ ਬਣਾ ਰਹੀ ਸੀ, ਨਾਲੇ ਮੰਮੀ ਉਹਨਾਂ ਨਾਲ, ਗੁਰਪ੍ਰੀਤ ਨਾਲ ਗੱਲਾਂ ਕਰਦੀ ਸੀਗੀ ਹੈ ਨਾ। ਕੁਛ ਇੱਥੇ ਇਹ ਹੋ ਜਾਂਦਾ ਵੀ ਜਿਵੇਂ ਸਾਹਮਣੇ ਕੂਲਰ ਲੱਗਿਆ ਹੁੰਦਾ ਨਾ, ਉਹਦੀ ਥੋੜ੍ਹੀ ਬਹੁਤੀ ਹਵਾ ਆਉਂਦੀ ਰਹਿੰਦੀ ਆ। ਤਾਂ ਬਸ ਮੈਂ ਇੱਥੇ ਮੈਗੀ ਬਣਾ ਕੇ ਰਹੀ ਸੀ। ਮੈਂ ਬਣਾਈ ਸੀ ਆਟੇ ਵਾਲੀ। ਜਿਹੜੀ ਆਟੇ ਵਾਲੀ ਹੈ ਇਹਦੇ ਵਿੱਚ ਕੁਛ ਇਹ ਹੋ ਜਾਂਦਾ ਵੀ ਇਹ ਵਿਦ ਵੈਜੀਟੇਬਲਸ ਹੁੰਦੀਆਂ ਨੇ ਹੈ ਨਾ, ਕੁਛ ਨਾ ਕੁਛ ਇਹਦੇ ਵਿੱਚ ਵੈਜੀਟੇਬਲਸ ਹੁੰਦੀਆਂ ਨੇ, ਤਾਂ ਕਰਕੇ ਜਿਹੜੀ ਆਪਾਂ ਆਮ ਮੈਗੀ ਲੈਂਦੇ ਹਾਂ ਉਹ ਸਿਰਫ ਮਸਾਲਾ ਹੀ ਹੁੰਦਾ ਏ, ਉਹਦੇ ਵਿੱਚ ਕੋਈ ਵੈਜੀਟੇਬਲਸ ਨਹੀਂ ਹੁੰਦੀਆਂ ਹੈਗੀਆਂ। ਉਹਦੇ ਕਰਕੇ ਵੀ ਇਹ ਜਾਣੀ ਸਾਨੂੰ ਜ਼ਿਆਦਾ ਵਧੀਆ ਲੱਗਦੀ ਆ। ਬਸ ਜੀ ਮੈਗੀ ਖਾ ਕੇ ਫਿਰ ਕੀਤੀ ਰੈਸਟ। ਫਿਰ ਮਨ ਬਣ ਗਿਆ ਸੀਗਾ ਵੀ ਚਲ ਜਿਹੜੇ ਥੋੜ੍ਹੇ ਬਹੁਤੇ ਕੱਪੜੇ ਨੇ, ਜਿਵੇਂ ਤੁਹਾਨੂੰ ਪਤਾ ਨਾ ਵੀ ਜਾਂਦਿਆਂ ਨੂੰ ਸਾਨੂੰ ਹੋ ਗਏ ਸੀਗੇ ਦੋ ਤਿੰਨ ਦਿਨ, ਅਤੇ ਕੱਪੜੇ ਇਕੱਠੇ ਹੋਏ ਹੋਏ ਸੀ, ਧੋਣ ਦਾ ਟਾਈਮ ਸੀ ਲੱਗ ਰਿਹਾ। ਪਰ ਮੈਨੂੰ ਅੱਜ ਵੀ ਮਨ ਜਿਹਾ ਥੋੜ੍ਹਾ ਜਿਹਾ ਸੁਬਾਹ ਜਾਣੀ ਇਹ ਸੀਗਾ ਵੀ ਜਿਵੇਂ ਹੁਣ ਕੱਲ੍ਹ ਥੋੜ੍ਹਾ ਹੈ ਨਾ ਰਾਤ ਨੂੰ ਵੀ ਲੇਟ ਹੋ ਗਏ ਸੀ, ਅਤੇ ਫਿਰ ਘਰ ਆ ਕੇ ਵੀ ਥੋੜ੍ਹੀ ਜਿਹੀ ਹੈ ਨਾ ਨੀਂਦ ਦਾ ਥੋੜ੍ਹੀ ਡਿਸਟਰਬ ਜਿਹੀ ਹੋਈ ਸੀਗੀ, ਕੁਛ ਹੈ ਨਹੀਂ ਸੀ ਲੋਟ, ਫਿਰ ਮੈਂ ਉਹਦੇ ਕਰਕੇ ਲੱਗ ਗਈ। ਮੈਂ ਕਿਹਾ ਵੀ ਫਿਰ ਕੁਛ ਕੀਤੀ ਦੇਰ ਰੈਸਟ, ਅਤੇ ਮੰਮੀ ਦੇ ਸੂਟਾਂ ਦੀ ਕਟਿੰਗ ਕਰਨ ਵਾਲੀ ਸੀ, ਉਹ ਕੀਤੀ। ਫਿਰ ਮੈਨੂੰ ਇੱਥੇ ਦੁਪਹਿਰ ਜਿਹੇ ਨੂੰ ਚਾਰ ਪੰਜ ਕੁ ਵਜੇ ਫਿਰ ਮੇਰਾ ਮਨ ਬਣ ਗਿਆ, ਮੈਂ ਕਿਹਾ ਵੀ ਚੱਲ ਇੱਦਾਂ ਕਰਦੇ ਹਾਂ ਵੀ ਜਿਹੜੇ ਥੋੜ੍ਹੇ ਬਹੁਤੇ ਨੇ, ਜਿਵੇਂ ਇਹ ਹੋ ਜਾਂਦਾ ਵੀ ਆਪਾਂ ਨੂੰ ਜਿਵੇਂ ਕੁਝ ਕੱਪੜਿਆਂ ਨੂੰ ਥੋੜ੍ਹਾ ਜਿਹਾ ਵੱਧ ਹੈ ਨਾ ਟਾਈਮ ਲੱਗਣਾ ਹੁੰਦਾ ਧੋਣ ਨੂੰ। ਕੁਛ ਆਪਣਾ ਇਹ ਹੋ ਜਾਂਦਾ ਵੀ ਥੋੜ੍ਹਾ ਸਰਫ ਰਾਹੀਂ ਕੱਢਣ ਵਾਲੇ ਹੁੰਦੇ ਨੇ, ਹੈ ਨਾ, ਵੀ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਮੈਂ ਕਿਹਾ ਵੀ ਚੱਲ ਜਿਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ ਉਹ ਕੱਢ ਦਿੰਦੀ ਹਾਂ, ਵੀ ਜਿਹਨਾਂ ਨੂੰ ਜ਼ਿਆਦਾ ਟਾਈਮ ਲੱਗੂਗਾ ਉਹ ਰੱਖ ਦਿੰਦੀ ਹਾਂ। ਕਿਉਂਕਿ ਇਹ ਮੈਂ ਸਿਰਫ ਮਸ਼ੀਨ ਰਾਹੀਂ ਕੱਢ ਲਏ ਸੀਗੇ ਵੀ ਜਿਵੇਂ ਹੁਣ ਕਈਆਂ ਨੂੰ ਮਸ਼ੀਨ ਰਾਹੀਂ ਕੱਢ ਕੇ ਫਿਰ ਬਾਅਦ ਵਿੱਚ ਸਾਬਣ ਲਗਾਉਣਾ ਪੈਂਦਾ, ਉਹ ਮੈਂ ਸਾਰੇ ਰੱਖ ਲਏ ਸੀ। ਮੈਂ ਕਿਹਾ ਵੀ ਚਲੋ ਨੈਕਸਟ ਡੇ ਕਰੂੰਗੀ ਉਹਨਾਂ ਦੀ ਧੋ ਧਵਾਈ, ਵੀ ਅੱਜ ਰਹਿਣ ਦਿੰਦੀ ਹਾਂ, ਹੈ ਨਾ। ਕਈ ਵਾਰ ਤੁਹਾਨੂੰ ਪਤਾ ਹੈ ਨਾ ਵੀ ਜੇ ਆਪਾਂ ਨੂੰ ਥੋੜ੍ਹੀ ਜਿਹੀ ਐਵੇਂ ਹੋਇਆ ਹੋਵੇ ਨਾ, ਆਪਣੇ ਸਰੀਰ ਜਿਹਾ ਨਿਆ ਸਹੀ ਹੋਵੇ, ਫਿਰ ਮਨ ਵੀ ਨਹੀਂ ਮੰਨਦਾ ਹੈਗਾ। ਬਸ ਮੈਂ ਇਹ ਧੋ ਕੇ ਫਿਰ ਇੱਥੇ ਜਿਵੇਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਨਾ ਵੀ ਗਾਂ ਸੂਈ ਹੋਈ ਦਿਖਾਈ ਸੀਗੀ ਤੁਹਾਨੂੰ, ਹੈ ਨਾ, ਫਿਰ ਉਹ ਇੱਥੇ ਬਣਾਉਣੀ ਸੀ ਆਪਾਂ ਜਿਹੜਾ ਸਵੇਰੇ ਇੱਕ ਮੱਥਾ ਟੇਕਣਾ ਸੀਗਾ। ਜਿਵੇਂ ਹਰ ਇੱਕ ਤਕਰੀਬਨ ਮੈਨੂੰ ਲੱਗਦਾ ਮੈਂ ਤਾਂ ਜਾਣੀ ਸਭ ਦੇ ਹੀ ਜਿੱਥੇ ਜਿੱਥੇ ਜਿਵੇਂ ਆਪਾਂ ਜਾਣ ਪਛਾਣ ਜਿੰਦੇ ਸੁਣਦੇ ਆ ਨਾ ਵੀ ਖਵਾਜੇ 'ਚ ਪਾ ਕੇ ਆਉਂਦੇ ਹੁੰਦੇ ਨੇ ਪਹਿਲਾਂ, ਉਹ ਪਾ ਲਿਆ ਸੀ ਆਪਾਂ। ਇੱਥੇ ਸ਼ਾਮ ਨੂੰ ਜਾਣੀ ਆਪਣੇ ਬਣਦੀ ਆ, ਬਾਕੀ ਦੇ ਰੀਤੀ ਰਿਵਾਜ਼ ਚਲੋ ਅਲੱਗ ਅਲੱਗ ਹੁੰਦੇ ਨੇ ਸਭ ਦੇ, ਹੈ ਨਾ। ਇਹ ਜਾਣੀ ਸ਼ਾਮ ਨੂੰ ਬਣਦੀ ਹੁੰਦੀ ਹੈ ਬੌਲੀ, ਸ਼ਾਮ ਨੂੰ ਜਾਂ ਸਵੇਰ ਦਾ ਨਹੀਂ ਕੋਈ ਮੈਟਰ ਕਰਦੇ ਹੈਗੇ, ਮਤਲਬ ਇੱਕ ਦੁੱਧ ਪਾਉਂਦੇ ਹੁੰਦੇ ਨੇ ਖਵਾਜੇ 'ਚ, ਫਿਰ ਉਸ ਤੋਂ ਬਾਅਦ ਜਿਹੜਾ ਨੈਕਸਟ ਟਾਈਮ ਚੋਣਾ ਜਾਂ ਅਗਲੇ ਟਾ ਡੰਗ ਚੋਂਦੇ ਨੇ ਵੀ ਜਿਵੇਂ ਸਵੇਰੇ ਜਾਂ ਸ਼ਾਮ ਉਹਦੇ ਮੁਤਾਬਕ ਹੈ ਨਾ, ਵੀ ਜਿਵੇਂ ਉਹ ਚੋਣਾ ਹੈ ਫਿਰ ਉਹਦੇ ਬਣਾਉਂਦੇ ਨੇ ਬੌਲੀ। ਅਤੇ ਬੌਲੀ ਬਣਾਈ ਸੀ ਮੈਂ, ਦੂਜੀ ਸਾਈਡ ਮੈਂ ਰੱਖ ਲਿਆ ਸੀਗਾ ਥੋੜ੍ਹਾ ਜਿਹਾ ਹੀ ਪਾਥੀ ਤੋੜ ਲਿਆਈ ਸੀਗੀ, ਉਹ ਰੱਖ ਲਿਆ ਸੀ। ਮੈਂ ਕਿਹਾ ਵੀ ਚਲੋ ਉਹਦੀ ਅੱਗ ਹੋ ਜਾਊਗੀ, ਵੀ ਉਹਦੇ 'ਤੇ ਫਿਰ ਅਸੀਂ ਹੋਮ ਦਿੰਦੇ ਨੇ ਜੀ। ਉਹਦੇ 'ਤੇ ਹੋਮ ਦੇ ਕੇ ਜਾਣੀ ਆਪਾਂ ਜਿਵੇਂ ਜੋ ਵੀ ਹੈ ਨਾ ਉਹ ਆ, ਫਿਰ ਉਹ ਮੱਥਾ ਟੇਕ ਕੇ ਫਿਰ ਇਹ ਆਪਣੇ ਪੰਡਿਤਾਂ ਦੇ ਘਰ ਦਿੰਦੇ ਹੁੰਦੇ ਨੇ, ਮਤਲਬ ਜੋ ਆਪਣੇ ਪ੍ਰੋਹਤ ਹੁੰਦੇ ਨੇ, ਹੈ ਨਾ, ਉਹਨਾਂ ਦੇ ਘਰ ਦੇ ਕੇ ਆਉਂਦੇ ਨੇ। ਬਸ ਜੀ ਆਪਾਂ ਮੈਂ ਇੱਥੇ ਮੱਥਾ ਟੇਕ ਲਿਆ ਸੀ, ਕਿਉਂਕਿ ਮੰਮੀ ਤੋਂ ਤੁਹਾਨੂੰ ਪਤਾ ਹੀ ਹੈ ਨਾ, ਮੰਮੀ ਬਿਮਾਰ ਕਰਕੇ ਨਹੀਂ ਸੀ, ਬਸ ਇਸੇ ਕਰਕੇ ਮੈਂ ਟੇਕਿਆ ਸੀਗਾ। ਉਸ ਤੋਂ ਬਾਅਦ ਫਿਰ ਮੰਮੀ ਕਹਿੰਦੇ ਲੈ ਮੈਂ ਚੱਲ ਤੇਰੇ ਤੇਲ ਲਗਾ ਦਿੰਦੀ ਹਾਂ ਨਾ। ਮੈਂ ਕਿਹਾ ਵੀ ਕੁਛ ਨਾ ਤੁਹਾਨੂੰ ਪਤਾ ਹੀ ਆ ਨਾ, ਮਾਵਾਂ ਨੂੰ ਫਿਕਰ ਹੋ ਜਾਂਦੀ ਆ। ਵੈਸੇ ਸਿਰ ਤਾਂ ਨਹੀਂ ਸੀ ਮੈਂ ਅੱਜ ਨਹਾਈ, ਦੋ ਕੁ ਦਿਨ ਹੋ ਗਏ ਸੀ ਸ਼ਾਇਦ ਨਹਾਤੀ ਨੂੰ ਤਾਂ, ਪਰ ਮੰਮੀ ਨੂੰ ਇਹ ਹੋ ਜਾਂਦਾ ਨਾ, ਤੂੰ ਤੇਲ ਨਹੀਂ ਲਵਾਇਆ ਸਿਰ ਨੂੰ, ਤੂੰ ਤੇਲ ਨਹੀਂ ਲਵਾਇਆ। ਕਹਿੰਦੇ ਹੁੰਦੇ ਨੇ ਵੀ ਇਹੀ ਵਜ੍ਹਾ ਏ ਵੀ ਮਾਂ ਦੇ ਹੈ ਨਾ ਰਿਸ਼ਤੇ ਨੂੰ ਹੋਰਾਂ ਰਿਸ਼ਤਿਆਂ ਨਾਲੋਂ ਵੱਖ ਸਮਝਿਆ ਜਾਂਦਾ ਹੈ, ਹੈ ਨਾ, ਵੀ ਇਹ ਵਜ੍ਹਾ ਹੈ, ਹੈ ਨਾ। ਸ਼ੁਰੂ ਤੋਂ ਹੀ ਮੰਮੀ ਨੂੰ ਇਹ ਆਦਤ ਆ ਵੀ ਉਹਨਾਂ ਨੂੰ ਪੱਕਾ ਸਾਡੀ ਹੈੱਡ ਮਸਾਜ ਕਰਨੀ ਓ ਕਰਨੀ ਆ। ਹੈਂ, ਹੁਣ ਵੀ ਮੈਨੂੰ ਕਹਿੰਦੇ, ਚਲ ਇਹ ਆ ਵੀ ਉਹਨਾਂ ਦੇ ਆਪਦੇ ਮਨ ਨੂੰ ਇਹ ਚੀਜ਼ ਦਾ ਸਕੂਨ ਮਿਲਦਾ ਹੈ, ਹੈ ਨਾ, ਕਿਉਂਕਿ ਉਹਨਾਂ ਦੇ ਬਾਹਾਂ ਤੋਂ ਇੰਨੀ ਤਾਂ ਮਸਾਜ ਤਾਂ ਹੁੰਦੀ ਨਹੀਂ, ਬਸ ਇਹ ਸੀ ਵੀ ਹਾਂ ਸਿਰ ਨੂੰ ਤੇਲ ਲਾ ਲਿਆ। ਉਹਨਾਂ ਦੇ ਜਿਵੇਂ ਮਤਲਬ ਮਨ ਨੂੰ ਸੰਤੁਸ਼ਟੀ ਇਹ ਚੀਜ਼ ਦੀ ਹੋ ਜਾਂਦੀ ਵੀ ਹਾਂ ਮੈਂ ਇਹਦਾ ਤੇਲ ਲਾ ਤਾ, ਵੀ ਨਹੀਂ ਉਹਨਾਂ ਦੇ ਮਨ ਨੂੰ ਤੂੰ ਤੇਲ ਨਹੀਂ ਲਾਇਆ, ਤੂੰ ਤੇਲ ਨਹੀਂ ਲਾਇਆ, ਹੈ ਨਾ। ਫਿਰ ਮੈਂ ਕਿਹਾ ਲੈ ਚਲੋ ਮੰਮੀ, ਮੈਂ ਕਿਹਾ ਮੈਂ ਹੁਣ ਉਹ ਕਰ ਲਿਆ, ਮੈਂ ਕਿਹਾ ਲੈ ਲਾ ਦਿਉ, ਹੈ ਨਾ, ਵੀ ਤੇਲ ਲਾ ਦਿਉ। ਚੱਲ ਮੈਂ ਕਿਹਾ ਮਾਂ ਨੂੰ ਸਕੂਨ ਆਪਦੇ ਉਹਨਾਂ ਦੀ ਆਪਦੀ ਆਤਮਾ ਨੂੰ ਇਹ ਗੱਲ ਦਾ ਇਹ ਹੈ ਨਾ ਵੀ ਹਾਂ ਇਹਦੇ ਤੇਲ ਲੱਗ ਗਿਆ ਸਿਰ ਨੂੰ, ਇਹਦੇ ਹੈੱਡ ਮਸਾਜ ਹੋ ਗਈ, ਹੈ ਨਾ।
ਤਾਂ ਕਰ ਵੀ ਮਾਂ ਦੇ ਰਿਸ਼ਤੇ ਦੀ ਕੋਈ ਵੀ ਰਿਸ਼ਤਾ ਬਰਾਬਰੀ ਨਹੀਂ ਕਰ ਸਕਦਾ ਹੈਗਾ। ਵੀ ਮਾਂ ਨੂੰ ਹਮੇਸ਼ਾ ਆਪਦੇ ਬੱਚਿਆਂ ਦਾ ਹੈ ਨਾ ਫਿਕਰ ਰਹਿੰਦਾ ਏ, ਵੀ ਆਪਦੇ ਬੱਚਿਆਂ ਦਾ ਇਹ ਹੁੰਦਾ ਏ ਹੈ ਨਾ, ਵੀ ਹਰ ਗੱਲ ਦੀ ਮਾਂ ਨੇ ਫਿਕਰ ਕਰਨੀ ਆਪਦੇ ਬੱਚਿਆਂ ਦੀ ਹੈ ਨਾ। ਵੀ ਜਿਵੇਂ ਹੁਣ ਚੱਲ ਸਾਡੀ ਮਾਂ ਬਿਮਾਰ ਪਈ, ਪਰ ਫਿਰ ਵੀ ਉਹਨੂੰ ਇੰਨਾ ਹੋ ਜਾਂਦਾ, ਜਿਵੇਂ ਹੁਣ ਮੈਂ ਉਰੇ ਆਈ ਹੋਈ ਹਾਂ, ਕੰਮ ਕਾਰ ਕਰਦੀ ਹਾਂ ਨਾ, ਮੰਮੀ ਇੰਨਾ ਕਹਿਣਗੇ, ਮੈਂ ਆਪਦੀ ਧੀ ਤੋਂ ਕਦੇ ਨਹੀਂ ਤੀ ਕੰਮ ਕਰਾਇਆ। ਮੈਂ ਕਹਿਣਾ ਨਾ ਚੱਲ ਕੋਈ ਨਾ, ਚਾਰ ਦਿਨ ਰਹਿ ਜੂਗੀ ਮੇਰੀ ਧੀ ਹੈ ਨਾ, ਵੀ ਉਹ ਤਾਂ ਕੰਮ ਕਰਨਾ ਹੀ ਆ, ਮੈਂ ਆਪੇ ਕਰਨਾ। ਹੁਣ ਮੇਰੀ ਧੀ ਨੂੰ ਸਾਰੇ ਕੰਮ ਕਰਨੇ ਪੈਂਦੇ। ਮੈਂ ਅਸੀਂ ਕਹਿੰਦੇ ਵੀ ਮੰਮੀ ਤੂੰ ਇੰਨਾ ਨਾ ਉਹ ਸੋਚਿਆ ਕਰ ਹੈ ਨਾ ਵੀ, ਪਰ ਕਹਿੰਦੇ ਹੁੰਦੇ ਨੇ ਆਪਦੇ ਮਨ ਨੂੰ ਹੈ ਨਾ ਬਹੁਤ ਇਹ ਹੋ ਜਾਂਦਾ ਵੀ ਪਰਮਾਤਮਾ ਅਸੀਂ ਬਹੁਤ ਕਿਸਮਤ ਵਾਲੇ ਹਾਂ ਅਤੇ ਸਾਡੇ ਬਹੁਤ ਵਧੀਆ ਕਰਮ ਲਾਏ ਨੇ ਹੈ ਨਾ, ਵੀ ਸਾਡੇ ਮਾਂ ਬਾਪ ਸਾਡਾ ਇੰਨਾ ਕਰਦੇ ਨੇ। ਕੁਛ ਵੀ ਇਹ ਹੋ ਜਾਂਦਾ ਹੈ ਨਾ ਵੀ ਕੁਛ ਲੋਕਾਂ ਦੇ ਇਹ ਵੀ ਚੀਜ਼ਾਂ ਨੂੰ ਪਰਮਾਤਮਾ ਹੈ ਨਾ ਵੀ ਪਰਮਾਤਮਾ ਕੰਨੀਓ ਇਹ 'ਚ ਮਾਂ ਬਾਪ ਦੇ ਪਿਆਰ ਨੂੰ ਵੀ ਦੁਨੀਆ ਤਰਸਦੀ ਆ। ਇਹ ਆ ਵੀ ਜਿਨ੍ਹਾਂ ਕੋਲ ਮਾਂ ਬਾਪ ਹੈਗੇ ਨੇ ਹੈ ਨਾ, ਉਹਨਾਂ ਦੀ ਰਿਸਪੈਕਟ ਕਰਿਆ ਕਰੋ, ਉਹਨਾਂ ਨੂੰ ਆਦਰ ਮਾਣ, ਉਹਨਾਂ ਦਾ ਸਤਿਕਾਰ, ਉਹਨਾਂ ਨੂੰ ਪਿਆਰ ਕਰਿਆ ਕਰੋ, ਕਿਉਂਕਿ ਜਦੋਂ ਕੋਈ ਚੀਜ਼ ਨੂੰ ਆਪਾਂ ਖੋ ਦਿੰਦੇ ਹਾਂ ਨਾ, ਉਸ ਤੋਂ ਬਾਅਦ ਉਹਦਾ ਅਹਿਸਾਸ ਹੋਵੇ ਜਾਂ ਨਾ ਹੋਵੇ, ਉਹ ਚੀਜ਼ ਮੈਟਰ ਨਹੀਂ ਕਰਦੀ ਹੈਗੀ। ਉਹ ਤੋਂ ਬਾਅਦ ਫਿਰ ਆਪਾਂ ਜਿਹੜੀ ਬੌਲੀ ਬਣਾਈ ਸੀ ਮੈਂ, ਉਹ ਬਣਾ ਕੇ ਨਾ ਮੈਂ ਰੱਖਤੀ ਸੀ ਠੰਡੀ ਹੋਣੀ, ਜਾਂ ਉਹ ਦੇਤੀ ਸੀ ਜਾਲੀ, ਅਤੇ ਮੈਂ ਕਿਹਾ ਵੀ ਫਿਰ ਬਾਅਦ ਵਿੱਚ ਵੀ ਚਲ ਥੋੜ੍ਹੀ ਹਵਾ ਲੱਗ ਜੂਗੀ। ਫਿਰ ਉਸ ਤੋਂ ਬਾਅਦ ਮੈਂ ਜਿਹੜੀ ਬੌਲੀ ਕੱਢੀ ਉਹਦਾ ਆਪਾਂ ਹੋਮ ਦਿੱਤਾ, ਹੋਮ ਦੇ ਕੇ ਮੱਥਾ ਟੇਕ ਕੇ ਫਿਰ ਮੈਂ ਫਤਿਹ ਨੂੰ ਔਰ ਉਹਦੇ ਫਰੈਂਡ ਨੂੰ ਗੁਰਜਸ ਨੂੰ, ਉਹਨਾਂ ਦੋਨਾਂ ਨੂੰ ਕਹਿ ਤਾ ਸੀ, ਮੈਂ ਕਿਹਾ ਪੁੱਤ ਤੁਸੀਂ ਦੇ ਆਵੋ ਉਹਨਾਂ ਦੇ, ਵੀ ਜਾ ਆਵਾਂਗੇ। ਕਹਿੰਦੇ ਕੋਈ ਨਾ ਅਸੀਂ ਜਾ ਆਵਾਂਗੇ। ਉਹ ਦੋਨੇ ਫਿਰ ਉਹਨਾਂ ਦੇ ਦੇ ਆਏ ਸੀ ਬੌਲੀ। ਮੈਂ ਲੱਗ ਗਈ ਸੀ ਸਬਜ਼ੀ ਦੀ ਤਿਆਰੀ ਕਰਨ। ਮੈਨੂੰ ਇਹ ਸੀਗਾ ਵੀ ਸ਼ਾਇਦ ਹੋ ਸਕਦਾ ਹੈ ਨਾ ਵੀ ਭੂਆ ਜੀ ਮਿਸ ਕਰ ਦੇਣ ਅੱਜ, ਕਿਉਂਕਿ ਟਾਈਮ ਕਾਫੀ ਹੋਇਆ ਹੋਇਆ ਸੀਗਾ। ਕੁਛ ਮੈਨੂੰ ਇਹ ਵੀ ਹੋ ਜਾਂਦਾ ਨਾ ਵੀ ਚਲੋ ਟਾਈਮ ਹੈਗਾ ਇਹ ਤਾਂ ਸਬਜ਼ੀ ਦੀ, ਅਤੇ ਅੱਜ ਮੈਂ ਜਿਵੇਂ ਮਸ਼ੀਨ ਦਾ ਡਾਈ ਨਹੀਂ ਸੀ, ਮੈਨੂੰ ਇਹ ਸੀ, ਮੈਂ ਕਿਹਾ ਕੱਪੜਿਆਂ ਦੀ ਮੈਂ ਨਾ ਕਟਿੰਗ ਕਰਕੇ ਰੱਖ ਲਈ ਸੀ ਵੀ ਚੱਲ ਕੱਲ੍ਹ ਨੂੰ ਡਾਊਂਗੀ, ਵੀ ਅੱਜ ਮੇਰਾ ਸਰੀਰ ਨਹੀਂ ਸਹੀ ਹੈਗਾ। ਬਸ ਹੁਣ ਮੈਂ ਫਰੀ ਸੀਗੀ, ਕਿਉਂਕਿ ਕੱਪੜੇ ਹਜੇ ਮੇਰੇ ਸੁੱਕੇ ਨਹੀਂ ਸੀਗੇ ਜਿਹੜੇ ਧੋਤੇ ਸੀ। ਮੈਂ ਕਿਹਾ ਵੀ ਚੱਲ ਇੰਨੇ ਮੈਂ ਸਬਜ਼ੀ ਵਗੈਰਾ ਫਿਰ ਮੈਂ ਕੱਟ ਦਿੰਦੀ ਹੁੰਦੀ ਹਾਂ ਨਾ, ਵੀ ਚਲੋ ਵੀ ਉੱਦਾਂ ਤਾਂ ਚੱਲ ਮੈਂ ਨਹੀਂ ਜਦੋਂ ਉਰੇ ਹੁੰਦੀ ਹੈ ਨਾ, ਫਿਰ ਤਾਂ ਅਗਲੇ ਨੇ ਬਣਾਉਣੀ ਬਣਾਉਣੀ ਵੀ ਚੱਲ ਆਪਾਂ ਜਿੰਨੀ ਕੁ ਹੈ ਨਾ ਕਰ ਸਕਦੇ ਹਾਂ ਉਨਾ ਕੁ ਆਪਾਂ ਕਰ ਲਈਏ। ਫਿਰ ਮੈਂ ਲੱਗ ਗਈ ਸੀ ਇੱਥੇ ਸਬਜ਼ੀ, ਆਲੂ ਬੜੀਆਂ ਪਕੌੜੇ ਬਣਾਉਣੇ ਸੀ। ਮੈਂ ਲੱਗੀ ਸੀ, ਮੈਂ ਕਿਹਾ ਵੀ ਚੱਲ ਆਲੂਆਂ ਦੀ ਕਟਿੰਗ ਕਰਦੀ ਹਾਂ, ਨਾਲੇ ਪਿਆਜ਼ ਵਗੈਰਾ ਕੱਟ ਲੈਂਦੀ ਹਾਂ, ਵੀ ਫਿਰ ਦੇਖਦੇ ਹਾਂ ਜੇ ਆ ਗਏ ਭੂਆ ਜੀ ਤਾਂ ਲਾ ਦੇਣਗੇ ਤੜਕਾ, ਵੀ ਨਹੀਂ ਫਿਰ ਮੈਂ ਲਗਾ ਦੂੰਗੀ। ਨਾਲੇ ਮੰਮੀ ਨਾਲ ਕੁਛ ਗੱਲਾਂ ਕਰਦੇ ਸੀਗੇ, ਪਤਾ ਨਹੀਂ ਕਿਸ ਚੀਜ਼ ਬਾਰੇ। ਬਸ ਤੁਹਾਨੂੰ ਪਤਾ ਹੈ ਨਾ ਮਾਵਾਂ ਧੀਆਂ ਦੀ ਗੁਰਬਤ ਚੱਲਦੀ ਰਹਿੰਦੀ ਹੈ ਨਾ, ਕਦੇ ਕਿਸੇ ਚੀਜ਼ ਬਾਰੇ, ਕਦੇ ਕਿਸੇ, ਬਸ ਇੱਦਾਂ ਹੁੰਦਾ ਚਲੋ ਹੈ ਨਾ ਮੰਮੀ ਨੂੰ ਵੀ ਬੋਰ ਬਰਾਲਾ ਰਹਿੰਦਾ ਏ ਅਤੇ ਆਪਦਾ ਵੀ ਮਨ ਜਿਹਾ ਲੱਗਿਆ ਰਹਿੰਦਾ ਏ। ਬਸ ਸਾਰੀ ਦਿਹਾੜੀ ਇੱਥੇ ਹੀ ਆਏਂ ਹੁੰਦਾ ਹੈ ਨਾ ਵੀ ਮੰਮੀ ਕੋਲ ਬਹਿ ਕੇ ਖੜ੍ਹ ਕੇ ਕੰਮ ਕਰ ਲਿਆ ਜਿਹੜਾ ਕਰਨ ਵਾਲਾ ਹੈ ਨਾ, ਅਤੇ ਕਿਸੇ ਦੇ ਘਰ ਤੱਕ ਨਹੀਂ ਜਾ ਹੋਇਆ। ਬਸ ਇਹ ਹੁੰਦਾ ਵੀ ਜਿੱਥੇ ਕਹਿਣਾ ਜਿਹੜਾ ਜ਼ਰੂਰੀ ਜਿਹਾ ਕੰਮ ਆ ਬਸ ਉਹ ਜਾ ਹੋ ਜਾਂਦਾ ਹੈ ਨਾ। ਪਰ ਇਹ ਆ ਵੀ ਇਸ ਵਾਰ ਤਾਂ ਤੁਸੀਂ ਵੀ ਸੋਚਦੇ ਹੋਵੋਗੇ ਨਾ ਵੀ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਆਇਆਂ ਨੂੰ।
ਬਸ ਹੁਣ ਆਪਣੀ ਥੋੜ੍ਹੇ ਜਿਹੇ ਦਿਨ ਦੀ ਰਹਿ ਗਈ ਛੁੱਟੀ, ਉਹ ਵੀ ਇੱਕ ਦੋ ਕੁ ਦਿਨ ਦਾ ਜ਼ਰੂਰੀ ਜੇ ਕੰਮ ਸੀ ਉਹਦੇ ਕਰਕੇ। ਫਿਰ ਫਿਰ ਚੱਲਾਂਗੇ ਘਰ ਨੂੰ। ਬਸ ਜੀ ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਕੇ ਲਗਾਉਂਦੇ ਹਾਂ ਤੜਕਾ, ਨਾਲੇ ਫਿਰ ਦੇਖਦੇ ਹਾਂ, ਕਿਉਂਕਿ ਮੰਮੀ ਦਾ ਵੀ ਸਾਡੇ ਕਰਕੇ ਐਂ ਮਨ ਜਿਹਾ ਲੱਗਿਆ ਹੋਇਆ ਵੀ ਗੁਰਪ੍ਰੀਤ ਉਹਨਾਂ ਨੂੰ ਵਾਹ ਵਹੀ ਇਹਦਾ ਹੋਰ ਕੰਮ ਨਿਕਲ ਆਉਂਦੇ ਨੇ, ਹੈ ਨਾ। ਪਰ ਪਹਿਲਾਂ ਨਾਲੋਂ ਮੰਮੀ ਦਾ ਬਹੁਤ ਫਰਕ ਹੈ। ਬਸ ਜੀ ਇੱਥੇ ਕਰਦੇ blog the end. Okay bye, take care, ਆਪਦਾ ਰੱਖੋ ਖਿਆਲ।